ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ। ਸੋ ਜ਼ਰੂਰੀ ਸੂਚਨਾ, ਦਿਲਰੋਜ਼ ਕੌਰ ਦੀ ਯਾਦ ਨੂੰ ਸਮਰਪਿਤ ਖੂਨਦਾਨ ਕੈਂਪ ਲੱਗਣ ਜਾ ਰਿਹਾ ਜੀ ਲੁਧਿਆਣੇ ਵਿਖੇ 24 ਤਰੀਕ ਨੂੰ। ਸੋ ਸਾਰੇ ਜਣਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਇਸ ਮੁਹਿੰਮ ਦੇ ਵਿੱਚ ਵੱਧ ਤੋਂ ਵੱਧ ਹਿੱਸਾ ਲਓ ਔਰ ਖੂਨਦਾਨ ਮਹਾਂਦਾਨ। Thank you sir.
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ HobbyDhaliwal। 2-2.5 ਸਾਲ ਪਹਿਲਾਂ ਸ਼ਿਮਲਾਪੁਰੀ ਲੁਧਿਆਣੇ ਦੇ ਵਿੱਚ ਪਾਪੀ ਹੱਥਾਂ ਨੇ ਇੱਕ ਨੰਨੀ ਜਾਨ ਮਾਸੂਮ ਧੀ ਦਿਲਰੋਜ਼ ਕੌਰ ਨੂੰ ਜਿਉਂਦਿਆਂ ਧਰਤੀ 'ਚ ਦੱਬਤਾ ਸੀ। ਦਿਲਰੋਜ਼, ਸਿਰ ਝੁਕਾ ਕੇ ਮਾਫੀ ਮੰਗਦਿਆਂ ਪੁੱਤ, ਅਸੀਂ ਸਾਰੇ ਵੀ ਰਲ ਕੇ ਤੈਨੂੰ ਬਚਾ ਨਹੀਂ ਸਕੇ, ਪਰ ਤੈਨੂੰ ਸਮਰਪਿਤ 24 ਤਰੀਕ ਨੂੰ ਅਸੀਂ ਖੂਨਦਾਨ ਕੈਂਪ ਲਾ ਰਹੇ ਹਾਂ, ਉਸੇ ਜਗ੍ਹਾ ਜਿੱਥੇ ਤੂੰ ਰਹਿੰਦੀ ਹੁੰਦੀ ਸੀ, ਉਸੇ ਇਲਾਕੇ ਦੇ ਵਿੱਚ। ਸਾਰੇ ਇਲਾਕਾ ਨਿਵਾਸੀਆਂ ਨੂੰ ਅਪੀਲ ਕਿ ਆਓ ਦਿਲਰੋਜ਼ ਨੂੰ ਸਮਰਪਿਤ ਇਸ ਖੂਨਦਾਨ ਕੈਂਪ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਈਏ ਤੇ ਦਿਲਰੋਜ਼ ਨਾਲ ਵਾਅਦਾ ਕਰੀਏ, ਅਸੀਂ ਉਹਨੂੰ ਨਹੀਂ ਬਚਾ ਸਕੇ ਸੀ, ਪਰ ਉਹਨੂੰ ਸਮਰਪਿਤ ਇਸ ਕੈਂਪ ਦੇ ਵਿੱਚ ਖੂਨਦਾਨ ਕਰਕੇ ਅਸੀਂ ਅਜਾਈਂ ਜਾਣ ਲੱਗੀ ਜਾਨ ਨੂੰ ਜ਼ਰੂਰ ਬਚਾਉਣ ਦੀ ਕੋਸ਼ਿਸ਼ ਕਰਾਂਗੇ। ਸੋ 24 ਦਸੰਬਰ ਨੂੰ ਇਸ ਖੂਨਦਾਨ ਕੈਂਪ ਦੇ ਵਿੱਚ ਜ਼ਰੂਰ ਪਹੁੰਚਿਓ। ਖੂਨਦਾਨ ਮਹਾਦਾਨ।
ਪਿਆਰੇ ਲੁਧਿਆਣਾ ਵਾਸੀਓ, ਮਿਤੀ 24 ਦਸੰਬਰ ਦਿਨ ਐਤਵਾਰ ਨੂੰ 10 ਵਜੇ ਸ਼ਾਮ ਤੋਂ ਲੈ ਕੇ ਸਵੇਰ ਤੋਂ ਲੈ ਕੇ ਸ਼ਾਮ 4 ਵਜੇ ਤੱਕ ਰੋਮੀ ਟੈਲੀਕਾਮ ਦੇ ਕੋਲ ਨਾਨਕ ਨਗਰ ਗਲੀ ਨੰਬਰ 2 ਦੇ ਵਿੱਚ ਯੂਥ ਨਾਨਕ ਨਗਰ ਲੁਧਿਆਣਾ, ਬਲੱਡ ਸੇਵਾ ਫੈਮਿਲੀ ਤੇ ਬਲੱਡ ਲਿੰਕ ਫਾਊਂਡੇਸ਼ਨ ਵੱਲੋਂ ਇੱਕ ਬੱਚੀ ਜਿਹਦੇ ਨਾਲ ਮਿਸ ਹੈਪਨ ਬਹੁਤ ਵੱਡਾ ਹੋਇਆ ਸੀ, ਦਿਲਰੋਜ਼ ਕੌਰ, ਉਹਦੀ ਯਾਦ ਦੇ ਵਿੱਚ ਇੱਕ ਬਲੱਡ ਡੋਨੇਸ਼ਨ ਕੈਂਪ ਲਾਇਆ ਜਾ ਰਿਹਾ। ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦਾ ਆਪਣੇ ਵੱਲੋਂ ਕਿ ਉਸ ਬੱਚੀ ਦੀ ਯਾਦ ਵਿੱਚ ਤੇ ਇਹ ਜਿਹੜਾ ਇੱਕ ਨੋਬਲ ਕਾਜ਼ ਹੋ ਰਿਹਾ, ਚੰਗੇ ਕਾਜ਼ ਲਈ ਖੂਨਦਾਨ ਕੀਤਾ ਕੈਂਪ ਲਾਇਆ ਜਾ ਰਿਹਾ, ਵੱਧ ਤੋਂ ਵੱਧ ਉੱਥੇ ਪਹੁੰਚ ਕੇ ਆਪਣਾ ਖੂਨਦਾਨ ਦੇ ਵਿੱਚ ਹਿੱਸਾ ਪਾਓ ਤਾਂ ਕਿ ਤੁਹਾਡੇ ਦਿੱਤੇ ਖੂਨ ਨਾਲ ਕਿਸੇ ਗਰੀਬ ਲੋੜਵੰਦ ਦੀ ਜਾਨ ਬਚਾਈ ਜਾ ਸਕੇ। ਮੈਂ ਇੱਕ ਵਾਰ ਫੇਰ ਤੁਹਾਨੂੰ ਅਪੀਲ ਕਰਦਾ ਕਿ ਵੱਧ ਤੋਂ ਵੱਧ ਇਸ ਖੂਨਦਾਨ ਕੈਂਪ ਵਿੱਚ ਪਹੁੰਚ ਕੇ ਆਪਣਾ ਯੋਗਦਾਨ ਪਾਓ। ਧੰਨਵਾਦ।
ਯਾਦ ਨੂੰ ਸਮਰਪਿਤ ਖੂਨਦਾਨ ਕੈਂਪ ਲੱਗਣ ਜਾ ਰਿਹਾ ਜੀ ਲੁਧਿਆਣੇ ਵਿਖੇ 24 ਤਰੀਕ ਨੂੰ। ਸੋ ਸਾਰੇ ਜਣਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਇਸ ਮੁਹਿੰਮ ਦੇ ਵਿੱਚ ਵੱਧ ਤੋਂ ਵੱਧ ਹਿੱਸਾ ਲਓ ਔਰ ਖੂਨਦਾਨ ਮਹਾਂਦਾਨ। Thank you sir.
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ HobbyDhaliwal। 2-2.5 ਸਾਲ ਪਹਿਲਾਂ ਸ਼ਿਮਲਾਪੁਰੀ ਲੁਧਿਆਣੇ ਦੇ ਵਿੱਚ ਪਾਪੀ ਹੱਥਾਂ ਨੇ ਇੱਕ ਨੰਨੀ ਜਾਨ ਮਾਸੂਮ ਧੀ ਦਿਲਰੋਜ਼ ਕੌਰ ਨੂੰ ਜਿਉਂਦਿਆਂ ਧਰਤੀ 'ਚ ਦੱਬਤਾ ਸੀ। ਦਿਲਰੋਜ਼, ਸਿਰ ਝੁਕਾ ਕੇ ਮਾਫੀ ਮੰਗਦਿਆਂ ਪੁੱਤ, ਅਸੀਂ ਸਾਰੇ ਵੀ ਰਲ ਕੇ ਤੈਨੂੰ ਬਚਾ ਨਹੀਂ ਸਕੇ, ਪਰ ਤੈਨੂੰ ਸਮਰਪਿਤ 24 ਤਰੀਕ ਨੂੰ ਅਸੀਂ ਖੂਨਦਾਨ ਕੈਂਪ ਲਾ ਰਹੇ ਹਾਂ, ਉਸੇ ਜਗ੍ਹਾ ਜਿੱਥੇ ਤੂੰ ਰਹਿੰਦੀ ਹੁੰਦੀ ਸੀ, ਉਸੇ ਇਲਾਕੇ ਦੇ ਵਿੱਚ।
ਸਾਰੇ ਇਲਾਕਾ ਨਿਵਾਸੀਆਂ ਨੂੰ ਅਪੀਲ ਕਿ ਆਓ ਦਿਲਰੋਜ਼ ਨੂੰ ਸਮਰਪਿਤ ਇਸ ਖੂਨਦਾਨ ਕੈਂਪ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਈਏ ਤੇ ਦਿਲਰੋਜ਼ ਨਾਲ ਵਾਅਦਾ ਕਰੀਏ, ਅਸੀਂ ਉਹਨੂੰ ਨਹੀਂ ਬਚਾ ਸਕੇ ਸੀ, ਪਰ ਉਹਨੂੰ ਸਮਰਪਿਤ ਇਸ ਕੈਂਪ ਦੇ ਵਿੱਚ ਖੂਨਦਾਨ ਕਰਕੇ ਅਸੀਂ ਅਜਾਈਂ ਜਾਣ ਲੱਗੀ ਜਾਨ ਨੂੰ ਜ਼ਰੂਰ ਬਚਾਉਣ ਦੀ ਕੋਸ਼ਿਸ਼ ਕਰਾਂਗੇ। ਸੋ 24 ਦਸੰਬਰ ਨੂੰ ਇਸ ਖੂਨਦਾਨ ਕੈਂਪ ਦੇ ਵਿੱਚ ਜ਼ਰੂਰ ਪਹੁੰਚਿਓ। ਖੂਨਦਾਨ ਮਹਾਦਾਨ।